ਦੋਸਤੋ, ਜਿਹੜੇ ਕਿਸਾਨ ਵੀਰਾਂ ਨੇ ਹਜੇ ਨਦੀਨਾਂ ਤੋਂ ਸਪਰੇਅ ਕਰਨੀ ਹੈ, ਉਹ ਹੋ ਜਾਣ ਸਾਵਧਾਨ, ਕਿਉਂਕਿ ਬਹੁਤ ਸਾਰੇ ਕਿਸਾਨ ਜਿਹੜੇ ਪੰਜਾਬ ਦੇ ਵਿੱਚ ਸਨਕੋਰ ਦੀ ਵਰਤੋਂ ਕਰ ਰਹੇ ਆ। ਸਨਕੋਰ ਜਿਹੜੀ ਦਵਾਈ ਦੀ ਵਰਤੋਂ ਕਿਹੜੇ ਵਾਹਣ ਵਿੱਚ ਕਰਨੀ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਤਾਂ ਦੋਸਤੋ, ਸਨਕੋਰ ਜਿਹੜੀ ਹੈਗੀ ਹੈ, ਉਹ ਆਪਣੇ ਵਾਹਣਾਂ ਦੇ ਵਿੱਚ ਬਿਲਕੁਲ ਵੀ ਕਾਮਯਾਬ ਨਹੀਂ। ਉਹ ਜ਼ਿਆਦਾਤਰ ਵਾਹਣ ਉਹ ਝੱਲਦੇ ਨੇ ਜਿਨ੍ਹਾਂ ਦੇ ਖੇਤ ਵਿੱਚ ਬਿਲਕੁਲ ਵੀ ਗਿੱਲ ਹੈ ਨਹੀਂ। ਜੇਕਰ ਤੁਹਾਡਾ ਵਾਹਣ ਇੱਦਾਂ ਸੇਮ ਦੇ ਵਿੱਚ ਰਹਿੰਦਾ ਤੇ ਤੁਸੀਂ ਸਨਕੋਰ ਦੀ ਵਰਤੋਂ ਨਾ ਕਰੋ। ਜੇਕਰ ਤੁਹਾਡਾ ਵਾਹਣ ਪਾਣੀ ਸੁਕਾ ਦਿੰਦਾ ਤੇ ਘੱਟੋ ਘੱਟ ਵੀ ਤੀਜੇ ਚੌਥੇ ਦਿਨ ਤੁਸੀਂ ਤੁਰ ਫਿਰ ਸਕਦੇ ਹੋ, ਉਸ ਵਾਹਣ ਦੇ ਵਿੱਚ ਸਨਕੋਰ ਦੀ ਵਰਤੋਂ ਕਰੋ। ਕਿਉਂ ਕਹਿ ਰਿਹਾ? ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕਈਆਂ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਸਨਕੋਰ ਦਵਾਈ ਪਾ ਕੇ। ਸਨਕੋਰ ਦਵਾਈ ਪਾ ਕੇ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ, ਕਿਉਂਕਿ ਜਿਹੜੀ ਸਨਕੋਰ ਦਵਾਈ ਆ, ਇੱਕ ਵਾਰਾਂ ਜਿੱਥੇ ਪੈ ਗਈ, ਜੇਕਰ ਇਹਨੇ ਕਣਕ ਪੀਲੀ ਕਰਤੀ ਜਾਂ ਬਹਾਤੀ, ਉਸ ਦਾ ਉਸ ਤੋਂ ਬਾਅਦ ਕੋਈ ਹੱਲ ਨਹੀਂ। ਹਾਂਜੀ ਦੋਸਤੋ, ਕਿਉਂਕਿ ਜ਼ਿਆਦਾਤਰ ਸਨਕੋਰ ਸਾਡੇ ਪੰਜਾਬ ਦੇ ਵਿੱਚ ਆਹ ਜਿਹੜੀ ਪ੍ਰਜਾਤੀ ਆ ਨਾ, ਆਹ ਜਿਹੜਾ ਨਦੀਨ ਆ, ਇਹਦੇ ਵਾਸਤੇ ਵਰਤੀ ਜਾਂਦੀ ਆ, ਕਿਉਂਕਿ ਇੱਕ ਤਾਂ ਗੁੱਲੀ ਡੰਡਾ, ਪਰ ਸਾਡੇ ਆਹ ਨਦੀਨ ਬਹੁਤ ਜ਼ਿਆਦਾ ਹੁੰਦਾ, ਜਿਹਨੂੰ ਲੂਰੀ ਵੀ ਕਹਿ ਦਿੰਦੇ, ਯੌਂਦਰ ਵੀ ਕਹਿ ਦਿੰਦੇ, ਲੂੰਬੜ ਮੂਛਾ ਵੀ ਕਹਿ ਦਿੰਦੇ ਆ। ਤਾਂ ਦੋਸਤੋ, ਇਹਦੇ ਤੋਂ ਜੇਕਰ ਤੁਹਾਡੇ ਵਾਹਣ ਵਿੱਚ ਮਤਲਬ ਕਿ ਸੇਮ ਆ, ਗਿੱਲ ਆ, ਤਾਂ ਤੁਸੀਂ ਕੀ ਕਰਨਾ, ਇੱਕ ਸਿੰਜੈਂਟਾ ਦੀ ਓਰੀਜਨਲ ਐਕਸਲ ਲੈ ਲੈਣੀ ਆ ਚਾਰ ਸੌ ਐਮ ਐਲ ਤੇ ਨਾਲ ਐਲ ਗ੍ਰਿਪ ਦੀ ਇੱਕ ਪੁੜੀ ਲੈ ਲੈਣੀ ਆ ਕਿੱਲੇ ਦੀ, ਇਹ ਡੇਢ ਇੱਕ ਸੌ ਵੀਹ ਪੱਚੀ ਰੁਪਏ ਦੀ ਆਊਗੀ। ਤਾਂ ਉਹਨੂੰ ਇੱਕ ਕਿੱਲੇ ਦੇ ਵਿੱਚ ਘੱਟੋ ਘੱਟ ਵੀ ਦੂਹਰੀ ਸਪਰੇਅ ਕਰਨੀ ਆ। ਜੇਕਰ ਤੁਸੀਂ ਸੱਤ ਤੋਂ ਅੱਠ ਡਰਮੀਆਂ ਲਾਉਣੇ ਹੋ ਤਾਂ ਚਾਰ ਐ ਨੂੰ ਕਰਕੇ ਤੇ ਚਾਰ ਐ ਨੂੰ ਕਰਕੇ ਮਾਰਨੀਆਂ ਨੇ। ਠੀਕ ਆ ਦੋਸਤੋ, ਸਿੰਜੈਂਟਾ ਦੀ ਰੀਨਲ ਐਕਸਲ ਤੇ ਐਲ ਗ੍ਰਿਪ ਦੀ ਵਰਤੋਂ ਕਰਨੀ ਹੈ, ਕੋਈ ਵੀ ਨਦੀਨ ਨਹੀਂ ਬਚੇਗਾ। ਘੱਟੋ ਘੱਟ ਵੀ ਕਣਕ ਤੁਹਾਡੀ ਤੀਹ ਤੋਂ ਪੈਂਤੀ ਦਿਨਾਂ ਤੋਂ ਉੱਪਰ ਹੋਣੀ ਚਾਹੀਦੀ ਹੈ, ਇਸ ਤੋਂ ਥੱਲੇ ਬਿਲਕੁਲ ਨਾ ਕਰਿਆ ਜੀ, ਕਿਉਂਕਿ ਜਦੋਂ ਆਪਾਂ ਛੋਟੀ ਕਣਕ ਨੂੰ ਵੀ ਕਰ ਦਿੰਨੇ ਆ ਤਾਂ ਵੀ ਕਣਕ ਦੱਬਦੀ ਆ ਕਿਤੇ ਨਾ ਕਿਤੇ। ਜਦੋਂ ਕਣਕ ਤੁਹਾਡੀ ਪਤਾ ਲੱਗ ਗਿਆ ਵੀ ਪੂਰੀ ਸੰਭਲ ਗਈ ਹੈ ਤੇ ਚੱਲ ਪਈ ਆ, ਉਸ ਤੋਂ ਬਾਅਦ ਤੁਸੀਂ ਸਿੰਜੈਂਟਾ ਦੀ ਐਕਸਲ ਤੇ ਐਲ ਗ੍ਰਿਪ ਉਹਨੂੰ ਮਿਲਾ ਕੇ ਤੁਸੀਂ ਦੂਹਰੀ ਸਪਰੇਅ ਕਰਨੀ ਹੈ। ਤਾਂ ਦੋਸਤੋ, ਜਦੋਂ ਵੀ ਤੁਸੀਂ ਦਵਾਈ ਘੋਲਣੀ ਆ ਤਾਂ ਦਵਾਈਆਂ ਦੇ ਘੋਲ ਤੁਸੀਂ ਅਲੱਗ-ਅਲੱਗ ਬਣਾਉਣੇ ਨੇ। ਸਿੰਜੈਂਟਾ ਦੀ ਐਕਸਲ ਨੂੰ ਤੁਸੀਂ ਅਲੱਗ ਘੋਲਣਾ ਤੇ ਐਲ ਗ੍ਰਿਪ ਨੂੰ ਤੁਸੀਂ ਅਲੱਗ ਘੋਲਣਾ। ਇਹਨੂੰ ਘੱਟੋ ਘੱਟ ਵੀ ਤੁਸੀਂ ਪੰਦਰਾਂ ਪੰਦਰਾਂ ਲੀਟਰ ਪਾਣੀ 'ਚ ਘੋਲੋ ਤੇ ਉਸ ਤੋਂ ਬਾਅਦ ਡਰੰਮੀ ਦੇ ਵਿੱਚ ਮਿਕਸ ਕਰੋ। ਕਿੱਲੇ ਦੀਆਂ ਘੱਟੋ ਘੱਟ ਵੀ ਜਿਵੇਂ ਕਿ ਛੇ ਤੋਂ ਸੱਤ ਡਰਮੀਆਂ ਜ਼ਰੂਰ ਲਾਓ, ਦੂਹਰੀ ਸਪਰੇਅ ਕਰੋ ਤੇ ਇੱਕ ਵੀ ਨਦੀਨ ਨਹੀਂ ਰਹੇਗਾ ਦੋਸਤੋ। ਹਾਂ, ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੇ। ਬਾਕੀ ਸਨਕੋਰ ਤੋਂ ਜਿੰਨਾ ਵੀ ਪਰਹੇਜ਼ ਹੋ ਸਕਦਾ ਦੋਸਤੋ ਕਰੋ, ਬਹੁਤ ਨੁਕਸਾਨ ਕਰ ਰਹੀ ਆ, ਕਿਉਂਕਿ ਕਿਸਾਨ ਚਾਰ ਸੌ ਐਮ ਐਲ ਤੱਕ ਪਾ ਰਹੇ ਨੇ। ਚਾਰ ਸੌ ਐਮ ਐਲ ਬਹੁਤ ਜ਼ਿਆਦਾ ਹੁੰਦੀ ਆ। ਸਾਡੇ ਤਾਂ ਇੱਥੇ ਪੰਜਾਹ ਤੋਂ ਸੱਠ ਐਮ ਐਲ ਪਾ ਦਈਏ ਤਾਂ ਕਣਕ ਮੱਚਣੀ ਸਟਾਰਟ ਹੋ ਜਾਂਦੀ। ਕਿਉਂ ਹੋ ਜਾਂਦੀ? ਕਿਉਂਕਿ ਨੀਚੇ ਗਿੱਲ ਆ, ਸੇਮ ਆ। ਤਾਂ ਕਰਕੇ ਸਾਡੇ ਪੰਜਾਬ ਜਿੰਨਾ ਸਾਡੇ ਜਿਹੜੇ ਏਰੀਆ 'ਚ ਸੇਮ ਆ, ਉੱਥੇ ਇਹ ਵਾਰਾ ਨਹੀਂ ਖਾਂਦੀ। ਤੇ ਇਸ ਕਰਕੇ ਜਿੰਨਾ ਪਰਹੇਜ਼ ਹੋ ਸਕਦਾ ਸਨਕੋਰ ਤੋਂ ਕਰੋ ਤੇ ਨੁਕਸਾਨ ਨਾ ਕਰੋ, ਕਿਉਂਕਿ ਉਸ ਤੋਂ ਬਾਅਦ ਸਨਕੋਰ ਜਿਹੜੇ ਵੀ ਕਿਸਾਨ ਨੇ ਕਰਤੀ, ਉੱਥੇ ਐਕਸਲ ਅਤੇ ਐਲਗ੍ਰਿਪ ਵਰਗੀ ਦਵਾਈਆਂ ਨੇ ਅਸਰ ਕਰਨਾ ਬੰਦ ਕਰ ਦੇਣਾ। ਉਸ ਤੋਂ ਬਾਅਦ ਉਹ ਸਨਕੋਰ ਕਰੋਗੇ ਤਾਂ ਨਦੀਨ ਮਰਨਗੇ, ਨਹੀਂ ਤਾਂ ਨਹੀਂ ਮਰਨਗੇ।